ਚ ਸਾਨੂੰ ਟਾਈਮ ਨਹੀਂ ਦਿੰਦੇ, ਹੱਥ ਖੜਾ ਕਰੀਦਾ। ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆਵਰ ਦੇ ਟਾਈਮ ਤੇ ਹੀ। ਆ ਜਿਹੜੇ ਇੱਧਰ ਚੁਰਾਨਵੇਂ ਬੈਠੇ, ਇਹਨਾਂ ਦਾ ਕੋਈ ਕਸੂਰ ਨਹੀਂ ਜੀ, ਇਹ ਵੀ ਸਾਡੇ ਹੀ ਮਿੱਤਰ ਨੇ, ਭਰਾ ਨੇ, ਇਹਨਾਂ ਨੂੰ ਬੁਲਾਓ ਜ਼ਰੂਰ, ਇਹਨਾਂ ਨੂੰ ਵੀ ਬੁਲਾਓ, ਪਰ ਇਹਨਾਂ ਚੁਰਾਨਵੇਂ ਨੂੰ ਵੀ ਵਾਰੀ ਦਿਓ। ਜਿਹੜੇ ਇੱਧਰਲੇ ਮੈਂਬਰ ਆ, ਬੀਬੀਆਂ ਆ, ਸਾਡੇ ਭਰਾ ਆ, ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ, ਉਹ ਉਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ, ਜ਼ੀਰੋ ਆਰ ਚ ਹਲਕੇ ਦੀ ਸਮੱਸਿਆ ਰੱਖਣਗੇ। ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ, ਇੱਧਰ ਸਾਰੇ ਹੀ ਬੁਲਾ ਦਿੰਦੇ ਜੀ। ਆ ਮਾੜਾ ਜਿਹਾ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ। ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌਂ ਸੈਸ਼ਨਾਂ 'ਚ ਵਾਰੀ ਨਹੀਂ ਆਈ, ਹੈਗੇ ਇਹੋ ਜਿਹੇ ਬੰਦੇ ਸੁੱਚੇ ਮੂੰਹ ਹੀ ਜਾਂਦੇ ਆ ਘਰ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸੀ, ਬੈਠੋ ਤੁਸੀਂ ਫਿਰ ਹੁਣ।
ਦੱਸ ਦਿਓ।
ਤੁਸੀਂ ਬੜੇ ਪਿਆਰੇ ਹੋ, ਸਭ ਤੋਂ ਸਮਾਰਟ ਹੋ, ਸੋਹਣੇ ਹੋ। ਬਹਿ ਜਾਓ, ਬਹਿ ਮੈਂ ਦੱਸਦਾ, ਬੈਠੋ।
ਨਹੀਂ, ਤੁਸੀਂ ਸਮਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ।
ਉਹ ਹੁਣ ਗੱਲ ਤਾਂ ਹੁਣ
ਮੈਂ ਤੁਹਾਨੂੰ ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ, ਮੈਂ ਕਿਹਾ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ।
ਉਹ
ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ, ਤੁਸੀਂ ਸੋਹਣੇ ਬੜੇ, ਉਹ ਸੋਹਣੇ ਦੀ ਤੁਸੀਂ ਪਲੋਸ ਲੈਂਦੇ।
ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਦੇਖੋ ਮੰਤਰੀ ਜੀ ਬੈਠੋ, ਜਿਹੜੇ ਮਾਣਯੋਗ ਮੰਤਰੀ ਸਾਹਿਬਾਨ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਆ, ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ। ਦੂਜੀ ਗੱਲ, ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ।